ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਅੱਜ ਦੀ ਸਭ ਤੋਂ ਵੱਡੀ ਇਹ ਖਬਰ ਹੈ ਕਿ ਪਰਮਪਾਲ ਕੌਰ ਮਲੂਕਾ ਦਾ ਭਾਰਤ ਸਰਕਾਰ ਨੇ ਅਸਤੀਫਾ ਮਨਜ਼ੂਰ ਕਰ ਲਿਆ ਹੈ। ਜਦੋਂ ਉਹ ਭਾਜਪਾ ਵਿੱਚ ਅੱਜ ਸ਼ਾਮਲ ਹੋਏ ਤਾਂ ਉਸ ਵੇਲੇ ਮੁੱਖ ਮੰਤਰੀ ਪੰਜਾਬ ਨੇ ਆਪਣੇ ਐਕਸ ਤੇ ਇਹ ਟਵੀਟ ਕੀਤਾ ਸੀ, ਪਰਮਪਾਲ ਕੌਰ ਜੀ IAS ਅਫਸਰ ਦੇ ਤੌਰ ਤੇ ਅਸਤੀਫਾ ਪੰਜਾਬ ਸਰਕਾਰ ਵੱਲੋਂ ਮਨਜ਼ੂਰ ਨਹੀਂ ਕੀਤਾ ਗਿਆ। ਬੀਬਾ ਜੀ ਜਿੰਨੀ ਕਾਹਲੀ IAS ਬਣਨ ਦੀ ਸੀ, ਛੱਡਣ ਵਾਸਤੇ ਕੋਈ ਤੌਰ ਤਰੀਕੇ ਨੇ, ਕਿਰਪਾ ਕਰਕੇ ਅਸਤੀਫਾ ਦੇਣ ਦੇ ਤਰੀਕੇ ਸਮਝੋ, ਨਹੀਂ ਤਾਂ ਸਾਰੀ ਉਮਰ ਦੀ ਕਮਾਈ ਖਤਰੇ ਵਿੱਚ ਪੈ ਸਕਦੀ ਆ। ਪਰ ਇਸ ਤੋਂ ਬਾਅਦ ਕੇਂਦਰ ਸਰਕਾਰ ਦੇ ਮੰਤਰੀ ਹਰਦੀਪ ਸਿੰਘ ਪੁਰੀ ਨੇ ਇਹ ਕਿਹਾ ਸੀ ਕਿ ਪਰਮਪਾਲ ਕੌਰ ਦਾ ਭਾਰਤ ਸਰਕਾਰ ਨੇ ਅਸਤੀਫਾ ਮਨਜ਼ੂਰ ਕਰ ਲਿਆ। ਪਰਮਪਾਲ ਕੌਰ ਮਲੂਕਾ IAS ਅਫਸਰ ਸੀ, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਅਸਤੀਫਾ ਦੇ ਦਿੱਤਾ ਸੀ। ਉਹਨਾਂ ਦੀ ਰਿਟਾਇਰਮੈਂਟ 31 ਅਕਤੂਬਰ 2024 ਨੂੰ ਹੋਣੀ ਸੀ। 7 ਮਹੀਨੇ ਪਹਿਲਾਂ ਉਹਨੇ ਅਸਤੀਫਾ ਦੇ ਦਿੱਤਾ ਤੇ ਇੱਥੇ ਇਹ ਵੀ ਉਹਨਾਂ ਦਾ ਕਹਿਣਾ ਸੀ ਕਿ ਸਭ ਕੁਝ ਨੂੰ ਦੇਖ ਕੇ ਇਹ ਅਸਤੀਫਾ ਦਿੱਤਾ ਗਿਆ। ਤੇ ਇੱਥੇ ਇਹ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਿਛਲੇ ਕਈ ਦਿਨਾਂ ਤੋਂ ਮਲੂਕਾ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਰਹਿਣ ਲਈ ਜਿਹੜਾ ਆ ਉਹ ਵਾਰ-ਵਾਰ ਜਿਹੜਾ ਆ ਉਹਨਾਂ ਤੇ ਜ਼ੋਰ ਪਾ ਰਿਹਾ ਸੀ, ਪਰ ਇਸ ਸਬੰਧ ਵਿੱਚ ਮਲੂਕਾ ਪਰਿਵਾਰ ਨੇ ਸਾਰਿਆਂ ਦੀਆਂ ਆਪਣੀ ਪਾਰਟੀ ਦੀਆਂ ਗੱਲਾਂ ਬਾਤਾਂ ਲੀਡਰਾਂ ਦੀਆਂ ਸੁਣੀਆਂ, ਪਰ ਉਹਨਾਂ ਨੇ ਜੋ ਧਾਰਿਆ ਸੀ, ਜੋ ਉਹਨਾਂ ਦੇ ਮਨ 'ਚ ਸੀ ਉਹ ਕੀਤਾ। ਉਹਨਾਂ ਨੇ ਅੱਜ ਦਿੱਲੀ ਜਾ ਕੇ ਭਾਜਪਾ ਦਾ ਕਮਲ ਦਾ ਫੁੱਲ ਜਿਹੜਾ ਉਹ ਫੜ ਲਿਆ। ਤੇ ਇਹ ਵੀ ਇੱਥੇ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਪਰਮਪਾਲ ਕੌਰ ਬਠਿੰਡੇ ਤੋਂ ਉਮੀਦਵਾਰ ਹੋ ਸਕਦੇ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇਸ ਸ਼੍ਰੋਮਣੀ ਅਕਾਲੀ ਦਲ ਦੀਆਂ ਇਸ ਸ਼ਮੂਲੀਅਤ ਨਾਲ ਜਿਹੜੀਆਂ ਆ ਉਹ ਮੁਸ਼ਕਲਾਂ ਵੱਧ ਗਈਆਂ। ਤੇ ਉੱਥੇ ਹੀ ਕਾਂਗਰਸ ਵੱਲੋਂ ਅੱਜ ਇਹ ਅੰਦਰ ਖਾਤੇ ਜਿਹੜਾ ਚਰਚਾ ਹੋ ਰਹੀ ਹੈ ਕਿ ਜਲੰਧਰ, ਪਟਿਆਲਾ ਅਤੇ ਸੰਗਰੂਰ ਤੋਂ ਐਲਾਨੇ ਜਾਣ ਵਾਲੇ ਉਮੀਦਵਾਰਾਂ ਤੇ ਮੋਹਰ ਲਾ ਦਿੱਤੀ ਹੈ। ਉਹਨਾਂ ਵਿੱਚ ਹੈ ਜਲੰਧਰ ਤੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ ਅਤੇ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਬਣਾਇਆ ਜਾ ਰਿਹਾ ਹੈ, ਜਿਹਦਾ ਐਲਾਨ ਜਲਦ ਹੋਣ ਦੀ ਸੰਭਾਵਨਾ ਹੈ। ਤਿੰਨੇ ਵੱਡੇ ਕੱਦ ਦੇ ਲੀਡਰ ਨੇ, ਜਿਨ੍ਹਾਂ ਨੂੰ ਕਾਂਗਰਸ ਇਸ ਇਲੈਕਸ਼ਨ ਦੇ ਵਿੱਚ ਆਪਣੇ ਉਮੀਦਵਾਰ ਐਲਾਨ ਸਕਦੀ ਹੈ। ਤੇ ਦੋਸਤੋ, ਅਗਲੀ ਇਹ ਖਬਰ ਹੈ ਕਿ ਪੰਜਾਬ ਦੇ ਜਿਹੜੇ ਤਿੰਨ ਵੱਡੇ ਲੋਕ ਸਭਾ ਹਲਕੇ ਹੈ, ਉਹਨਾਂ ਵਿੱਚ ਬਠਿੰਡਾ, ਪਟਿਆਲਾ ਅਤੇ ਸੰਗਰੂਰ ਹਲਕੇ ਜਿਹੜੇ ਆ, ਇਹਨਾਂ ਵੱਡੇ ਲੀਡਰਾਂ ਦੇ ਇਹ ਜਿਹੜੇ ਹਲਕੇ ਆ, ਉਹਨਾਂ ਲਈ ਬੜੀ ਮੁਸ਼ਕਲ ਬਣੀ ਹੋਈ ਆ। ਜਿਵੇਂ ਕਿ ਬਠਿੰਡੇ ਵਿੱਚ ਬਾਦਲਾਂ ਲਈ ਇਸ ਵਾਰ ਬਹੁਤ ਸਖਤ ਮੁਕਾਬਲੇ ਹੋਣ ਦੀ ਸੰਭਾਵਨਾ ਹੈ, ਕਿਉਂਕਿ ਉੱਥੇ ਜਿਵੇਂ ਭਾਜਪਾ ਨੇ ਸ਼੍ਰੋਮਣੀ ਅਕਾਲੀ ਦਲ ਦੇ ਇਹ ਪਰਿਵਾਰ ਜਿਹੜਾ ਆ, ਪੁਰਾਣੇ ਲੰਮੇ ਸਮੇਂ ਤੋਂ ਸਿਕੰਦਰ ਸਿੰਘ ਮਲੂਕਾ ਦਾ ਪਰਿਵਾਰ ਹੈ, ਉਹਨਾਂ ਦੇ ਵਿੱਚੋਂ ਉਮੀਦਵਾਰ ਜਿਹੜਾ ਪੱਟਿਆ ਹੈ। ਪਰਮਪਾਲ ਕੌਰ IAS ਅਫਸਰ ਹੈ, ਮਾਨਸਾ ਵਿੱਚ BDPO ਰਹਿ ਚੁੱਕੇ ਨੇ ਤੇ ਬਠਿੰਡਾ ਵਿੱਚ ADC ਦੀ ਉਹਨਾਂ ਨੇ ਪੋਸਟ ਤੇ ਕੰਮ ਕੀਤਾ ਹੈ। ਤੇ ਉਹਨਾਂ ਦੇ ਪਤੀ ਗੁਰਪ੍ਰੀਤ ਸਿੰਘ ਮਲੂਕਾ ਵੀ ਅੱਜ ਨਾਲ ਹੀ ਸ਼ਾਮਲ ਹੋਏ ਨੇ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਰਹੇ ਆ, ਤੇ ਇਸ ਕਰਕੇ ਉਹਨਾਂ ਦੀ ਇਸ ਇਲਾਕੇ ਦੇ ਵਿੱਚ ਬੜੀ ਜਾਣ ਪਛਾਣ ਹੈ। ਭਾਜਪਾ ਨੇ ਇਸ ਪਰਿਵਾਰ ਨੂੰ, ਕਿਹਾ ਜਾ ਸਕਦਾ ਹੈ ਕਿ ਇਸ ਪਰਿਵਾਰ ਦੇ ਅਸਰ ਰਸੂਖ ਨੂੰ ਦੇਖਦਿਆਂ ਕਿ ਬਠਿੰਡਾ ਦੇ ਵਿੱਚ ਭਾਜਪਾ ਦੀ ਜੇ ਅਗਰ ਵਧੀਆ ਉੱਥੇ ਜਿਹੜੀ ਆ ਉਹ ਪਕੜ ਬਣਾ ਸਕਦਾ ਹੈ ਤੇ ਮਲੂਕਾ ਪਰਿਵਾਰ ਬਣਾ ਸਕਦਾ ਹੈ, ਤੇ ਉਹਨਾਂ ਨੂੰ ਅੱਜ ਸ਼ਾਮਲ ਕਰ ਲਿਆ ਭਾਜਪਾ ਦੇ ਵਿੱਚ। ਉਹ ਉਹਨਾਂ ਨੂੰ ਉਮੀਦਵਾਰ ਵੀ ਜਿਹੜਾ ਭਾਜਪਾ ਜਲਦ ਐਲਾਨ ਸਕਦੀ ਆ ਪਰਮਪਾਲ ਕੌਰ ਮਲੂਕਾ ਨੂੰ। ਤੇ ਇਸੇ ਤਰ੍ਹਾਂ ਪਟਿਆਲੇ ਦੀ ਗੱਲ ਕਰੀਏ ਤੇ ਪਟਿਆਲੇ ਦੇ ਵਿੱਚ ਮਹਾਰਾਜਾ ਪਰਿਵਾਰ ਜਿਹੜਾ ਹੈ, ਇਹ ਇੱਥੇ ਦੀ ਜਿਹੜੀ MP seat ਹੈ ਲਗਾਤਾਰ ਇਹ ਜਿੱਤਦਾ ਰਿਹਾ। ਸਿਰਫ 2014 ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਕੋਲ ਇਸ ਪਰਿਵਾਰ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਸੀ ਤੇ 19 ਵਿੱਚ ਮੁੜ ਪਰਨੀਤ ਕੌਰ ਇੱਥੋਂ ਜਿੱਤ ਗਏ ਸੀ। ਤੇ ਇੱਕ ਵਾਰ ਫੇਰ ਕਾਂਗਰਸ ਇੱਥੋਂ ਡਾਕਟਰ ਧਰਮਵੀਰ ਗਾਂਧੀ ਨੂੰ ਉਮੀਦਵਾਰ ਬਣਾਉਣ ਜਾ ਰਹੀ ਹੈ, ਜਿੱਥੇ ਕਿ ਪਰਨੀਤ ਕੌਰ ਕਾਂਗਰਸ ਦੇ ਉਮੀਦਵਾਰ ਬਣਦੇ ਗਏ ਆ। ਕਾਂਗਰਸ ਇੱਥੇ ਵੱਡੀ ਵੋਟ ਬੈਂਕ ਜਿਹੜੀ ਆ ਉਹ ਰੱਖਦੀ ਸੀ ਆਪਣਾ, ਪਰ ਹੁਣ ਜਿਵੇਂ ਭਾਜਪਾ ਵਿੱਚ ਜਾਣ ਤੋਂ ਬਾਅਦ ਕੈਪਟਨ ਵੱਲੋਂ ਪਿਛਲੇ ਸਮੇਂ 'ਚ ਲਗਾਤਾਰ ਕਿਹਾ ਗਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਅਤੇ ਭਾਜਪਾ ਦਾ ਸਮਝੌਤਾ ਹੋਣਾ ਬਹੁਤ ਜ਼ਰੂਰੀ ਆ। ਉਹ ਵਾਰ-ਵਾਰ ਤਾਂਹੀਓ ਕਹਿ ਰਹੇ ਸੀ ਕਿਉਂਕਿ ਉਹਨਾਂ ਨੂੰ ਲੱਗਦਾ ਸੀ ਅਗਰ ਦੋਵੇਂ ਪਾਰਟੀਆਂ ਦਾ ਸਮਝੌਤਾ ਹੋ ਜਾਂਦਾ ਹੈ ਤੇ ਇੱਥੇ ਜਿਹੜੀ ਲੜਾਈ ਦੇਣ ਲਈ ਸੌਖਾ ਹੋ ਜਾਊਗਾ, ਪਰ ਇਹ ਨਹੀਂ ਹੋ ਸਕਿਆ।
ਇਸੇ ਤਰ੍ਹਾਂ ਜਦੋਂ ਆਪਾਂ ਸੰਗਰੂਰ ਦੀ ਗੱਲ ਕਰਦੇ ਹਾਂ ਤੇ ਦੋ ਵਾਰ ਉੱਥੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਉਹ ਲੋਕ ਸਭਾ ਲਈ ਮੈਂਬਰ ਚੁਣੇ ਜਾ ਚੁੱਕੇ ਆ। ਉਹਨਾਂ ਦੀ ਇਹ ਜਿਹੜਾ ਆਪਣਾ ਹਲਕਾ ਹੈ, ਭਾਵੇਂ ਕਿ ਉਪ ਚੋਣ ਵਿੱਚ ਉਹਨਾਂ ਨੂੰ ਇੱਥੇ ਜਿਹੜਾ ਆ ਖੜ੍ਹੇ ਕੀਤੇ ਉਮੀਦਵਾਰ ਦੀ ਹਾਰ ਹੋਣ ਕਰਕੇ ਨਮੋਸ਼ੀ ਵੀ ਦੇਖਣੀ ਪਈ ਆ, ਤੇ ਪਰ ਹੁਣ ਫਿਰ ਇੱਥੇ ਜਿਹੜੀ 2024 ਦੀ ਚੋਣ ਹੋਣ ਜਾ ਰਹੀ ਹੈ, ਇਸ ਨੂੰ ਲੈ ਕੇ ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਕਿਤੇ ਨਾ ਕਿਤੇ ਲੱਗਦਾ ਆ ਕਿ ਉਹ ਭਗਵੰਤ ਮਾਨ ਨੂੰ ਇੱਥੇ ਸਿਆਸੀ ਤੌਰ ਤੇ ਉਲਝਾਉਣਾ ਚਾਹੁੰਦੇ ਆ, ਕਿਉਂਕਿ ਉਹ ਚਾਹੁੰਦੇ ਆ ਕਿ ਭਗਵੰਤ ਮਾਨ ਜਿਹੜੇ ਆ ਉਹ ਆਪਣੇ ਹਲਕੇ ਦੇ ਵਿੱਚ ਹੀ ਘਿਰ ਜਾਣ, ਕਿਉਂਕਿ ਉਹਨਾਂ ਦਾ ਆਪਣਾ ਪਿੱਤਰੀ ਹਲਕਾ ਹੈ। ਉੱਥੋਂ ਭਗਵੰਤ ਮਾਨ ਨਹੀਂ ਚਾਹੁਣਗੇ ਕਿ ਮੈਨੂੰ ਇੱਥੋਂ ਹਾਰ ਮਿਲੇ, ਕਿਉਂਕਿ ਉਹਨਾਂ ਨੇ ਮੀਤ ਹੇਅਰ ਦਾ ਜਿਹੜਾ ਆ ਉਹ ਪਿਛਲੇ ਸਮੇਂ ਤੋਂ ਕਿਹਾ ਕਿ ਉਹਨਾਂ ਨੂੰ ਉਮੀਦਵਾਰ ਬਣਾਇਆ ਜਾਊਗਾ, ਕਿਉਂਕਿ ਆਮ ਆਦਮੀ ਪਾਰਟੀ ਦੇ ਸਟਾਰ ਪ੍ਰਚਾਰਕ ਵੀ ਨੇ ਭਗਵੰਤ ਮਾਨ, ਉਹਨਾਂ ਨੂੰ ਦੇਸ਼ ਦੇ ਦੂਸਰੇ ਸੂਬਿਆਂ ਵਿੱਚ ਵੀ ਪ੍ਰਚਾਰ ਕਰਨ ਲਈ ਜਾਣਾ ਪੈਣਾ। ਪਰ ਕਾਂਗਰਸ ਦੀ ਇਹ ਨੀਤੀ ਹੈ ਪੰਜਾਬ ਦੇ ਵਿੱਚ ਕਿ ਸੰਗਰੂਰ ਸੀਟ ਦੇ ਉੱਤੇ ਭਗਵੰਤ ਮਾਨ ਨੂੰ ਵੱਧ ਤੋਂ ਵੱਧ ਜਿਹੜਾ ਆ ਉੱਥੇ ਉਲਝਾਇਆ ਜਾਵੇ। ਤੇ ਇਹਨਾਂ ਪੰਜਾਬ ਦੀਆਂ ਤਿੰਨੇ ਸੀਟਾਂ ਦੇ ਵਿੱਚ ਜੇ ਦੇਖਿਆ ਜਾਵੇ ਫਸਵੇਂ ਮੁਕਾਬਲੇ ਹੋਣ ਜਾ ਰਹੇ ਨੇ, ਤੇ ਇਹ ਤਿੰਨਾਂ ਦੇ ਸਿਟਿੰਗ ਜਿਹੜੇ ਇੱਥੋਂ ਐਮਪੀ ਵਾਰ-ਵਾਰ ਚੁਣਦੇ ਗਏ ਨੇ, ਉਹਨਾਂ ਨੂੰ ਇਸ ਵਾਰ 2024 ਦੇ ਵਿੱਚ ਬੜੀ ਸਖਤ ਟੱਕਰ ਜਿਹੜੀ ਆ ਉਹ ਮਿਲ ਸਕਦੀ ਆ। ਤੇ ਇਹ ਸੀ ਅੱਜ ਦੀਆਂ ਲੋਕ ਸਭਾ 2024 ਦੀਆਂ ਚੋਣਾਂ ਨੂੰ ਲੈ ਕੇ ਖਬਰਾਂ, ਤੇ ਜਿਹਦੇ ਵਿੱਚ ਤੁਹਾਨੂੰ ਅੱਜ ਦੀਆਂ ਘਟਨਾਵਾਂ ਦਾ ਜਿਹੜਾ ਆ ਉਹ ਤੁਹਾਡੇ ਲਈ ਖਬਰਾਂ ਲੈ ਕੇ ਆਏ ਆ। ਤੇ ਉੱਤੇ ਜਾਂਦੇ ਜਾਂਦੇ ਆਖਰੀ ਖਬਰ ਤੁਹਾਨੂੰ ਸੁਣਾ ਦਿੰਦੇ ਆ ਕਿ ਦੇਸ਼ ਦੇ ਅੰਦਰ ਭਾਜਪਾ ਨੇ ਕੋਈ 28% ਜਿਹੜੇ ਉਮੀਦਵਾਰ ਆ ਦੂਸਰੀਆਂ ਪਾਰਟੀਆਂ ਦੇ ਪੱਟ ਕੇ ਲਿਆਂਦੇ ਲੀਡਰਾਂ ਨੂੰ ਐਲਾਨ ਕੀਤਾ ਹੈ। ਜਿੱਥੇ ਇੱਕ ਪਾਸੇ ਭਾਜਪਾ ਦਾ ਦੇਸ਼ ਦੇ ਅੰਦਰ ਇਹ ਲਗਾਤਾਰ ਐਲਾਨ ਕਰਦੀ ਆ ਰਹੀ ਹੈ ਕਿ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਲਈ, ਭ੍ਰਿਸ਼ਟਾਚਾਰ ਦਾ ਖਾਤਮਾ ਕਰਨ ਲਈ ਭਾਜਪਾ ਨੇ ਜਿਹੜਾ ਆ, ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇਹ ਕਹਿਣਾ ਹੈ ਕਿ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਤੇ ਦੂਸਰੇ ਪਾਸੇ ਇੱਕ ਇੱਕ ਕਰਕੇ ਜਿਵੇਂ ਦੂਸਰੀਆਂ ਪਾਰਟੀਆਂ ਦੇ ਉਹ ਲੀਡਰਾਂ ਨੂੰ ਭਾਜਪਾ ਵਿੱਚ ਲਿਆਂਦਾ ਜਾ ਰਿਹਾ ਜਿਨ੍ਹਾਂ ਦੇ ਉੱਤੇ ਈਡੀ ਦੇ ਕੇਸ ਚੱਲਦੇ ਨੇ ਜਾਂ ਜੀ ਇਹਨਾਂ ਦੇ ਖਿਲਾਫ ਜਿਹੜਾ ਈਡੀ ਛਾਪੇਮਾਰੀ ਕਰ ਰਹੀ ਹੈ, ਤੇ ਉੱਥੇ ਦੇਸ਼ ਦੇ ਵੋਟਰ ਤੇ ਸਪੋਰਟਰ ਤੇ ਲੋਕਾਂ ਦੇ ਵਿੱਚ ਚਰਚਾ ਹੈ ਜੇ ਭਾਜਪਾ ਵਾਕਿਆ ਭ੍ਰਿਸ਼ਟਾਚਾਰ ਨੂੰ ਨੱਥ ਪਾਉਣਾ ਚਾਹੁੰਦੀ ਹੈ ਤਾਂ ਇਹਨਾਂ ਕਰਪਸ਼ਨ ਦੇ ਵਿੱਚ ਜਿਹੜੇ ਇਹ ਲਿਬੜੇ ਕਿਹਾ ਜਾ ਸਕਦਾ ਲੀਡਰ ਆ, ਉਹਨਾਂ ਨੂੰ ਭਾਜਪਾ ਦੇ ਵਿੱਚ ਕਿਉਂ ਥਾਂ ਦਿੱਤੀ ਜਾਂਦੀ ਹੈ, ਉਹਨਾਂ ਨੂੰ ਉਮੀਦਵਾਰ ਕਿਉਂ ਬਣਾਇਆ ਜਾ ਰਿਹਾ, ਇਹ ਇੱਕ ਸਵਾਲ ਹੈ। ਤੇ ਦੋਸਤੋ, ਇਹ ਸੀ ਅੱਜ ਦੀਆਂ ਚੋਣਾਂ ਨਾਲ ਸੰਬੰਧਿਤ ਖਬਰਾਂ। ਕੱਲ੍ਹ ਮੁੜ ਫੇਰ ਤੁਹਾਡੇ ਲਈ ਪੰਜਾਬ ਅਤੇ ਦੇਸ਼ ਦੀਆਂ ਚੋਣਾਂ ਨੂੰ ਲੈ ਕੇ ਖਬਰਾਂ ਬਣੀਆਂ ਜਿਹੜੀਆਂ ਆ, ਉਹ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਦਿਓ ਹੁਣ ਇਜਾਜ਼ਤ। ਜਾਂਦੇ ਜਾਂਦੇ ਤੁਹਾਨੂੰ ਇਹ ਬੇਨਤੀ ਕਰ ਲੈਂਦੇ ਹਾਂ ਕਿ BilgaNews Online channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਤੁਹਾਨੂੰ ਅਸੀਂ ਜਿਹੜੇ ਸਾਡੇ ਪ੍ਰੋਗਰਾਮ ਆ, ਉਹਨਾਂ ਦੇ ਤੁਰੰਤ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।